ਮਿੱਤਰੋ, ਬੇਲੀਓ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਗੁੱਡ ਮਾਰਨਿੰਗ ਜੀ, good morning, good morning from Kargil. ਅਸੀਂ ਖੜ੍ਹੇ ਹਾਂ ਜੀ ਦਰਾਸ ਰਿਵਰ ਦੇ, ਇੰਡਸ ਰਿਵਰ ਦੇ ਬਿਲਕੁਲ ਲਾਗੇ। ਤੁਹਾਨੂੰ ਦਿਖਾਉਣੇ ਆ, ਜਿਹੜਾ ਤੁਸੀਂ ਸਾਹਮਣੇ ਪੁਲ ਦੇਖ ਰਹੇ ਹੋ, ਉਹ ਉਹਦੇ ਥੱਲੇ ਵਗਦਾ ਪੂਰਾ ਠਾਠਾਂ ਮਾਠਾਂ ਮਾਰਦਾ ਇੰਡਸ ਰਿਵਰ। ਤੇ ਕੱਲ੍ਹ ਅਸੀਂ ਪਹੁੰਚ ਗਏ ਸੀਗੇ ਨੌ ਸਾਢੇ ਨੌ ਪਹੁੰਚ ਗਏ ਤੇ ਪੂਰੀ ਖੱਪ ਖੁੱਪ ਪਾ ਕੇ, ਨਜਾਇਜ਼ ਖੱਪ ਖੁੱਪ ਪਾ ਕੇ, ਤੇ ਉਦੋਂ ਬਾਅਦ ਚਲੇ ਗਏ ਸੀ ਖਾਣ ਪੀਣ। ਖਾਣ ਪੀਣ ਆ ਕੇ ਬਾਰਾਂ ਵਜੇ ਸੁੱਤੇ ਅਸੀਂ ਤੇ ਸਵੇਰੇ ਅੱਠ ਵਜੇ ਉੱਠ ਕੇ ਰੈਡੀ ਸ਼ੈਡੀ ਹੋ ਕੇ ਤੇ ਆਪਾਂ ਖਿੱਚਦੇ ਹਾਂ ਤਿਆਰੀ ਆਪਣੇ ਅੱਗੇ ਦਰਾਸ ਵੱਲ ਨੂੰ, ਕਸ਼ਮੀਰ ਵੱਲ ਨੂੰ। ਤੇ ਅੱਜ ਦਾ ਅੱਧਾ ਦਿਨ ਤੇ ਕੱਲ੍ਹ ਦਾ ਸਾਰਾ ਦਿਨ ਕਸ਼ਮੀਰ ਰਹਿ ਕੇ ਪਰਸੋਂ ਸੁਬਾਹ ਅਸੀਂ ਚੱਲ ਵੜਨਾ ਆਪਣੇ ਬਠਿੰਡੇ ਵੱਲ ਨੂੰ ਜੀ। ਅੱਜ ਹੈਗੀ ਤਰੀਕ ਤੇਈ ਜੂਨ ਦੋ ਹਜ਼ਾਰ ਪੱਚੀ ਤੇ ਵੱਜ ਗਿਆ ਜੀ ਆਪਣਾ ਨੌ ਪੰਤਾਲੀ, ਨੌ ਪੰਤਾਲੀ ਦਾ ਟਾਈਮ ਹੋ ਗਿਆ ਜੀ। ਤੇ ਚੋਬਰ ਪੂਰੇ ਰੈਡੀ ਨੇ। ਤੇ ਸਾਡੇ ਰੂਮ ਦੀ ਗੱਲ ਕਰੀਏ, ਸਾਡਾ ਰੂਮ ਕੱਲ੍ਹ ਦਾ ਆਹ ਸੀ ਰਾਤ ਲਈ। ਇਹ ਸਾਨੂੰ ਅੱਠ ਸੌ ਰੁਪਏ ਦਿੱਤਾ ਸੀ ਇਹਨਾਂ ਨੇ, ਅੱਠ ਸੌ ਰੁਪਏ ਦਾ ਰੂਮ ਮਿਲਿਆ ਸਾਨੂੰ। ਇੱਥੇ ਹੋਟਲ ਵਾਲੇ ਆ ਤੇ ਹੋਟਲ ਬਹੁਤ ਨਜਾਇਜ਼ ਹੈ ਇੱਥੇ। ਤੇ ਸਾਡੀ ਹੁਣ ਪੂਰੀ ਤਿਆਰੀ ਹੈ ਜੀ, ਅਸੀਂ ਖਿੱਚਦੇ ਹਾਂ ਆਪਣਾ ਦਸਤਾਨੇ ਦਸਤੂਨੇ ਪੂਰੇ ਆ ਪਏ ਆਪਣੇ ਤੇ ਖਿੱਚਦੇ ਤਿਆਰੀ ਆਪਾਂ, ਲੱਦਦੇ ਸਮਾਨ ਬੁਲਟ ਤੇ ਤੇ ਚੱਲਦੇ ਹਾਂ ਆਪਣਾ ਅੱਗੇ ਦਰਾਸ ਵੱਲ ਨੂੰ। ਤੇ ਦਰਾਸ ਜਿਹੜਾ ਰਾਹ 'ਚ ਆਉਂਦਾ ਹੈਗਾ, ਇਹ ਆਪਣਾ ਕੋਲਡੈਸਟ, ਮਤਲਬ ਕਿ ਨਾਰਥ ਸਾਈਡ ਦਾ ਕੋਲਡੈਸਟ ਏਰੀਆ ਰਹਿ ਜਾਂਦਾ ਦਰਾਸ। ਮਤਲਬ ਕਿ ਇੱਥੋਂ ਟੈਂਪਰੇਚਰ ਮਾਈਨਸ ਪੰਦਰਾਂ, ਮਾਈਨਸ ਵੀਹ, ਇੰਨਾ ਮਾਈਨਸ ਪੰਤਾਲੀ ਤੱਕ ਵੀ ਜਾ ਵੜਦਾ। ਤੇ ਰਾਹ 'ਚ ਜਾਂਦੇ ਹੋਏ ਆਪਾਂ ਕਾਰਗਿਲ ਵਾਰ ਮੈਮੋਰੀਅਲ ਵੀ ਦੇਖਾਂਗੇ, ਜਿੱਥੇ ਉੱਨੀ ਸੌ ਨੜਿਨਵੇਂ ਦੀ ਲੜਾਈ ਹੋਈ ਸੀ, ਕਾਰਗਿਲ ਵਾਰ। ਤੇ ਉੱਥੇ ਸਾਰਾ ਮਤਲਬ ਕਿ A to Z ਉੱਥੇ ਇਨਫੋਰਮੇਸ਼ਨ ਦਿੱਤੀ ਵੀ ਹੈ ਵੀ ਸਾਰਾ ਕੁਛ ਵੀ ਆਪਾਂ ਸਾਰਾ ਦੇਖਾਂਗੇ ਉਹ, ਹਨਾ। ਆਪਾਂ ਕਾਰਗਿਲ ਵਾਰ ਮੈਮੋਰੀਅਲ ਵੀ ਦੇਖਾਂਗੇ ਜੀ। ਅਸੀਂ ਕਾਰਗਿਲ ਤੋਂ ਖੜ੍ਹੇ ਹਾਂ ਜੀ ਲਗਭਗ ਪੰਜਾਹ ਕਿਲੋਮੀਟਰ ਦੂਰ, ਪੰਜਾਹ ਪਚਵੰਜਾ ਕਿਲੋਮੀਟਰ ਦੂਰ। ਤੇ ਸਾਡੇ ਨਾਲ ਨਾਲ ਵਗ ਰਿਹਾ ਦਰਾਸ ਰਿਵਰ, ਜਿਹੜਾ ਕਿ ਅੱਗੇ ਜਾ ਕੇ ਇੰਡਸ ਰਿਵਰ ਦੇ ਨਾਲ ਮਿਲ ਜਾਂਦਾ ਹੈ। ਤੇ ਇੱਧਰ ਕਾਰਗਿਲ ਰਹਿ ਗਿਆ ਤੇ ਇੱਧਰ ਰਹਿ ਗਿਆ ਸ਼੍ਰੀਨਗਰ। ਤੇ ਬਹੁਤ ਤੇਜ਼ ਵਹਾਅ ਹੈ, ਬਹੁਤ ਜ਼ਿਆਦਾ ਨਜਾਇਜ਼ ਆ। ਤੇ ਆਵਾਜ਼ ਸੁਣ ਸਕਦੇ ਹੋ ਤੁਸੀਂ, ਸ਼ਰਲ ਸ਼ਰਲ ਆਵਾਜ਼ ਆਉਂਦੀ, ਸ਼ਰਲ ਸ਼ਰਲ। ਤੇ ਇੱਥੋਂ ਦੇ ਥੋੜ੍ਹੇ ਥੋੜ੍ਹੇ ਇੱਧਰਲੇ ਜਿਹੜੇ ਇੱਧਰਲੇ ਪਹਾੜ ਹੈ, ਇਹ ਤਾਂ ਲੇਹ ਲਦਾਖ ਵਾਲੇ ਹੋਏ ਆ, ਤੇ ਇੱਧਰਲੇ ਪਹਾੜ ਨੇ ਥੋੜ੍ਹਾ ਥੋੜ੍ਹਾ ਕਸ਼ਮੀਰ ਵਾਲਾ ਰੰਗ ਫੜਨਾ ਸ਼ੁਰੂ ਕਰ ਦਿੱਤਾ, ਕਿਉਂਕਿ ਇੱਥੇ ਹਰਿਆਲੀ ਵੀ ਜ਼ਿਆਦਾ ਹੈ। ਤੇ ਇੱਧਰਲੇ ਪਹਾੜ ਥੋੜ੍ਹੇ ਕਸ਼ਮੀਰ ਵਾਲੇ ਲੱਗ ਰਹੇ ਆ ਤੇ ਇੱਧਰਲੇ ਲੇਹ ਵਾਲੇ ਲੱਗ ਰਹੇ ਨੇ। ਪਿੱਛੇ ਦੋ ਕਿਲੋਮੀਟਰ ਪਿੰਡ ਰਹਿ ਜਾਂਦਾ ਖਾਬੂ ਵਿਲੇਜ, ਖਾਬੂ ਕਹਿੰਦੇ ਉਹਨੂੰ। ਤੇ ਬਹੁਤ ਹੀ ਸੋਹਣਾ ਵਿਲੇਜ ਆ, ਆਸ ਚਾਰੇ ਪਾਸੇ ਹਰਿਆਲੀ ਹੈ। ਬਸ ਉਹੀ ਹੈ, ਫੋਨ ਕੱਢਣ ਦਾ ਮੌਕਾ ਨਹੀਂ ਮਿਲਦਾ, ਫੋਨ ਕੱਢਣ ਦਾ ਮੌਕਾ ਨਹੀਂ ਮਿਲਦਾ ਤੇ ਵਾਟ ਜ਼ਿਆਦਾ ਨਿਬੇੜਨੀ ਆ। ਤਾਂ ਇਹ ਰਹਿ ਗਿਆ ਆਪਣੇ ਕੋਲ ਨਾਲ ਨਾਲ ਦਰਾਸ ਰਿਵਰ, ਕਿਉਂਕਿ ਇਹ ਦਰਾਸ ਵੱਲੋਂ ਆ ਰਿਹਾ ਤੇ ਦਰਾਸ ਰਹਿ ਗਿਆ ਉਧਰ, ਦਰਾਸ ਆਪਣੇ ਤੋਂ ਰਹਿ ਗਿਆ ਵੀਹ ਪੱਚੀ ਕਿਲੋਮੀਟਰ ਦੂਰ ਰਹਿ ਗਿਆ ਜੀ।
ਬਹੁਤ ਹੀ ਸੋਹਣਾ ਦ੍ਰਿਸ਼, ਨਾਲ ਨਾਲੀਆਂ ਦੇ ਵਗਦਾ ਸਾਫ਼ ਸਾਫ਼ ਪਾਣੀ। ਤੇ ਇੱਧਰ ਇਹਨਾਂ ਨੇ ਆਪਦੀ ਫਸਲ ਫੁਸਲ ਬੀਜੀ ਵੀ ਹੈ ਤੇ ਆੜੂਆਂ ਦੇ ਖੇਤ ਲੱਗੇ ਹੋਏ ਨੇ ਤੇ ਆਹ ਪਤਾ ਨਹੀਂ ਕਾਹਦੇ ਖੇਤ ਹੈ। ਤੇ ਚੋਬਰ ਕਰ ਰਹੇ ਆਪਦਾ ਫੋਟੋ ਸ਼ੂਟ ਵਗੈਰਾ। ਸਾਨੂੰ ਖੜੇ ਨੂੰ ਜੀ ਇੱਥੇ ਪੰਦਰਾਂ ਤੋਂ ਪੰਦਰਾਂ ਸੋਲਾਂ ਕੁ ਮਿੰਟ ਹੋ ਗਏ ਬਸ। ਤੇ ਅਸੀਂ ਖੜੇ ਆ ਪਿੰਡ ਗੁਨੀਆਲ ਮੁਹੱਲਾ, ਇਹ ਉਹ ਸਾਹਮਣੇ ਲਿਖਿਆ ਹੋਇਆ ਜੀ ਗੁਨੀਆਲ ਮੁਹੱਲਾ। ਬਹੁਤ ਸੋਹਣਾ ਪਿੰਡ ਹੈ ਤੇ ਬੰਜਰ ਪਹਾੜਾਂ ਦੇ ਵਿਚਾਲੇ ਹਰਿਆ ਭਰਿਆ ਸ਼ਹਿਰ ਹੈ, ਹਰਿਆ ਭਰਿਆ ਪਿੰਡ ਹੈ ਜੀ ਇਹ। ਖਣੀ ਸ਼ਹਿਰ ਹੈ, ਖਣੀ ਪਿੰਡ ਹੈ। ਤੇ ਕਿਉਂਕਿ ਇੱਥੇ ਸ਼ਹਿਰ ਤੇ ਪਿੰਡ ਦਾ ਪਤਾ ਨਹੀਂ ਲੱਗਦਾ। ਸਾਰਿਆਂ ਨਾਲੋਂ ਵੱਡਾ ਸ਼ਹਿਰ ਇੱਥੇ ਲੇਹ ਤੇ ਸ਼੍ਰੀਨਗਰ ਵਿਚਾਲੇ ਰਹਿ ਗਿਆ ਜੀ ਕਾਰਗਿਲ, ਜਿੱਥੋਂ ਆਪਾਂ ਆਏ ਹਾਂ। ਇੱਥੋਂ ਦੀ ਆਬਾਦੀ ਦੀ ਗੱਲ ਕਰੀਏ, ਆਬਾਦੀ ਇੱਥੋਂ ਦੇ ਲੋਕਾਂ ਦੀ ਬਹੁਤ ਘੱਟ ਹੈ। ਮਤਲਬ ਕਿ ਮੰਨ ਲਓ ਵੀ ਜਿਵੇਂ ਦੋ ਢਾਈ ਸੌ ਵੋਟ ਦਾ ਇੱਥੇ ਲਗਭਗ ਅੰਦਾਜ਼ਾ ਲੱਗ ਸਕਦਾ, ਕਿਉਂਕਿ ਇੱਥੇ ਲੋਕ ਬਾਹਲੇ ਆਪਾਂ ਨੂੰ ਦਿਖ ਨਹੀਂ ਰਹੇ। ਤੇ ਸੋਹਣੇ ਸੋਹਣੇ ਪਹਾੜ ਆਸੇ ਪਾਸੇ ਤੇ ਦਰਖਤ ਦਰੁਖਤ ਵੀ ਬਹੁਤ ਸੋਹਣੇ ਹੈਗੇ। ਸਾਨੂੰ ਤਾਂ ਇੱਕ ਬੰਦਾ ਹੀ ਮਿਲਿਆ ਹਲੇ, ਉਹ ਜਾਂਦਾ ਇੱਕ ਹੀ ਬੰਦਾ ਦਿਖਿਆ। ਤੇ ਪਿੰਡ ਜਮਾਂ ਵਿੱਚ ਵਿਚਾਲੇ ਖੜੇ ਆ, ਕੋਈ ਬੰਦਾ ਨਹੀਂ ਦਿਖਿਆ ਸਾਨੂੰ। ਘਰ ਵਾ ਇੱਥੇ ਟਾਵੇਂ ਟੱਲੇ ਜਿਹੇ ਘਰ ਹੈਗੇ, ਵਹੀਕਲ ਬਹੁਤ ਲੰਘਦੇ ਪਰ ਇੱਥੋਂ, ਜਿਵੇਂ ਆਹ ਤੀਜਾ ਚੌਥਾ ਟਰੱਕ ਹੈ ਸਾਡੇ ਪੰਦਰਾਂ ਕੁ ਮਿੰਟਾਂ ਦੇ ਵਿੱਚ ਵਿੱਚ। ਹਾਂਜੀ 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 ਕੀ ਹਾਲ ਚਾਲ? ਉਸੇ ਥਾਂ ਤੇ ਖੜੇ ਆ ਜੀ ਜਿੱਥੇ ਆਪਾਂ ਪਿਛਲਾ ਸ਼ਾਟ ਆਪਣਾ ਖਤਮ ਕੀਤਾ ਸੀਗਾ। ਅਸੀਂ ਆਖਿਆ ਚੱਲ ਮਾੜੇ ਮੋਟੇ ਪੈਰ ਪੂਰ ਧੋ ਲਈਏ ਜਾਂ ਨਹਾ ਵਗੈਰਾ ਲਈਏ। ਆਸੇ ਪਾਸੇ ਦ੍ਰਿਸ਼ ਦੇਖੋ ਜੀ, ਬਹੁਤ ਸੋਹਣਾ, ਬਹੁਤ ਹੀ ਲਾਜਵਾਬ, ਇੱਕ ਨੰਬਰ ਮਾਹੌਲ ਹੈ ਜੀ, ਇੱਕ ਨੰਬਰ ਨਜ਼ਾਰੇਦਾਰ ਵਿਊ ਹੈ। ਇੱਥੇ ਇਹਨਾਂ ਨੇ ਪਾਣੀ ਬੜੇ ਹਿੱਸਿਆਂ 'ਚ ਵੰਡਿਆ ਪਿਆ। ਇੱਕ ਨਾਲਾ ਆ ਰਿਹਾ, ਇੱਕ ਆਪਣਾ ਖਾਲਾ ਆ ਰਿਹਾ, ਇੱਕ ਉਹ ਪਰਲੇ ਪਾਸੇ ਤੇ ਤਿੰਨ ਚਾਰ ਉਹ ਪਰਲੇ ਪਾਸੇ ਹੈ ਜੀ। ਇੱਕ ਆ ਰਿਹਾ ਤੇ ਪਰਲੇ ਪਾਸੇ ਉਧਰ ਮੇਨ ਝਰਨਾ ਆ ਜਿੱਥੋਂ ਦੀ ਪਾਣੀ ਆਉਂਦਾ। ਮਤਲਬ ਕਿ ਉਹ ਵਾਲੇ ਝਰਨੇ 'ਚੋਂ ਇੱਧਰ ਪੰਜ ਛੇ ਥਾਵਾਂ ਤੇ ਪਾਣੀ ਵੰਡਿਆ ਜਾਂਦਾ। ਤੇ ਪਾਣੀ ਵੰਡਣਾ ਵੀ ਇੱਥੇ ਮੈਨੂੰ ਲੱਗਦਾ ਬਹੁਤ ਔਖਾ ਹੈ, ਬਹੁਤ ਔਖਾ। ਇਹਨਾਂ ਨੇ ਖਾਲਾ ਖੂਲਾ ਪੱਟਿਆ ਹੋਣਾ, ਕਿਉਂਕਿ ਆਸੇ ਪਾਸੇ ਇਹਨਾਂ ਦੇ ਸਾਰੇ ਬਾਗ ਰਹਿ ਜਾਂਦੇ ਨੇ, ਉਹਨਾਂ ਨੂੰ ਇਹਨਾਂ ਨੇ ਪਾਣੀ ਵੀ ਦੇਣਾ ਹੁੰਦਾ। ਲੋ ਵੀ ਮਿੱਤਰੋ, ਚੋਬਰ ਫੁੱਲ ਨਹਾ ਨੂੰ ਕੇ ਠੰਡੇ ਠੰਡੇ ਪਾਣੀ ਨਾਲ, ਠੰਡਾ ਤੁਸੀਂ ਪਾਣੀ ਤੁਸੀਂ ਇਹਦਾ ਇੱਥੋਂ ਅੰਦਾਜ਼ਾ ਲਾ ਸਕਦੇ ਹੋ, ਸਾਹਮਣੇ ਬਰਫੀਲੇ ਪਹਾੜ ਹੈਗੇ, ਉੱਥੋਂ ਪਾਣੀ ਖੁਰ ਖੁਰ ਕੇ ਆਈ ਜਾਂਦਾ ਤੇ ਪਾਣੀ ਠੰਡਾ ਕਿੰਨਾ ਹੋਣਾ। ਤੇ ਅਸੀਂ ਨਹਾ ਲਏ ਸੀਗੇ ਜੀ ਤੇ ਨਜ਼ਾਰਾ ਆ ਗਿਆ ਮੇਰੇ ਵੀਰੋ, ਓਕੇ ਰਿਪੋਰਟਾਂ ਹੋ ਗਈਆਂ ਸਾਡੀਆਂ।
ਆਹ ਬੰਦੇ ਆਹ ਬੰਦੇ ਨੂੰ ਜੀ ਅਸੀਂ ਆਖਿਆ ਇਹਦੇ ਚ ਪਾਇਆ ਮੈਂ ਕਿਹਾ।
ਸਤਿ ਸ੍ਰੀ ਅਕਾਲ ਜੀ ਪੰਜਾਬ ਦੇ ਨਗਰ ਵਾਸੀਓ।
ਨਗਰ ਵਾਸੀ ਓਏ।
ਓਏ ਆਹ ਬੰਦੇ ਨੂੰ ਆਹ ਬੰਦੇ ਨੂੰ ਆਖਿਆ ਜੀ ਅਸੀਂ ਇਹਦੇ ਵਿੱਚ ਨਾ ਮੈਂ ਕੱਪੜੇ ਪਾਏ ਹੋਏ ਸੀ ਬਈ, ਆਹ ਬੰਦਾ ਬਾਈ ਐਡਾ ਡਰਪੋਕ ਆ, ਕਿ- ਕਿਹਨੇ ਪੰਜਾਬ ਪੁਲਿਸ ਚਲਾ ਲਿਆ ਯਾਰ।
ਹਾਂ ਨਾ ਤਾਂ ਹੀ ਹਾਂ, ਬੜਾ ਸੜੇ ਆਣਾ ਓਏ।
ਸਪੀਡ ਯਾਰ ਬਈ, ਇੰਨਾ ਘੈਂਟ ਝੂਟੇ ਆਉਂਦੇ ਯਾਰ, ਲੋਕ ਪੈਸੇ ਲਾ ਲਾ।
ਆਹ ਤਾਂ ਬੰਦਾ ਉੱਥੇ ਤੋਂ ਆਉਂਦਾ, ਇੱਥੇ ਰੁੜਦਾ ਆਉਂਦਾ ਸੀ, ਇੱਥੇ ਫੜ ਲੈਂਦੇ।
ਅਸੀਂ ਆਖਿਆ ਵੀ ਫੜ ਲੈਂਦੇ।
ਹਾਂ, ਇੱਥੋਂ ਵਿੱਚ ਬੱਚੇ ਵੜਨ ਤੋਂ ਬਚਾ ਲੈਂਦੇ ਇਹਨੂੰ ਹਨਾ।
ਹੋਰ ਕੀ ਯਾਰ।
ਬੜਾ ਸੜੇ ਆਣਾ ਯਾਰ। ਜਿਹੜੇ ਪਿੰਡ 'ਚ ਤੁਸੀਂ ਸਾਡਾ ਲਾਸਟ ਸ਼ੂਟ ਦੇਖਿਆ ਸੀ, ਉਸ ਤੋਂ ਤਕਰੀਬਨ ਦੋ ਜਾਂ ਤਿੰਨ ਕਿਲੋਮੀਟਰ ਅਸੀਂ ਅੱਗੇ ਆਏ ਸੀ, ਤਾਂ ਇੱਥੇ ਆ ਕੇ ਮਿਲਦਾ ਆਪਾਂ ਨੂੰ ਕਾਰਗਿਲ ਵਾਰ ਮੈਮੋਰੀਅਲ, ਜਿੱਥੇ ਕਿ ਉੱਨੀ ਸੌ ਨੜਿਨਵੇਂ ਦੀ ਲੜਾਈ ਹੋਈ ਸੀ ਜੁਲਾਈ ਦੇ ਮਹੀਨੇ 'ਚ, ਮਤਲਬ ਕਿ ਛੱਬੀ ਸਾਲ ਹੋ ਜਾਣਗੇ ਅਗਲੇ ਮਹੀਨੇ 'ਚ। ਬਹੁਤ ਸਾਰੇ ਨੌਜਵਾਨ ਸ਼ਹੀਦ ਇੱਥੇ ਹੋਏ ਸੀਗੇ। ਇਹ ਲੜਾਈ ਹੋਈ ਸੀ ਇੰਡੀਆ ਤੇ ਪਾਕਿਸਤਾਨ ਦੇ ਵਿੱਚ। ਮਤਲਬ ਕਿ ਇਹ ਪਹਿਲਾਂ ਆਪਣੇ ਪਾਕਿਸਤਾਨ ਦੇ ਸਾਰਾ ਪਹਿਲਾਂ ਆਪਣੇ ਇੰਡੀਆ ਦਾ ਸੀਗਾ, ਬਾਅਦ 'ਚ ਪਾਕਿਸਤਾਨ ਨੇ ਆਕੂਪਾਈ ਕਰ ਲਿਆ ਸੀ ਅਤੇ ਉਹ ਤੋਂ ਬਾਅਦ ਇੰਡੀਆ ਨੇ ਲੜਾਈ ਕਰਕੇ ਅਤੇ ਇਹ 'ਤੇ ਕਬਜ਼ਾ ਕਰ ਲਿਆ ਸੀ ਅਤੇ ਉਹ ਕਬਜ਼ੇ ਦੌਰਾਨ ਬਹੁਤ ਸਾਰੇ ਸ਼ਹੀਦੀਆਂ ਪ੍ਰਾਪਤ ਹੋਈਆਂ ਸੀਗੀਆਂ। ਕੈਪਟਨ ਵਿਕਰਮ ਬਾਤਰਾ, ਇਹਦੀ ਤੁਸੀਂ ਵੀਡੀਓ ਵੀ ਦੇਖੀ ਹੋਊਗੀ, ਫਿਲਮ ਵੀ ਦੇਖੀ ਹੋਊਗੀ, ਇਹਨਾਂ 'ਤੇ ਬਣੀ ਹੈ। ਅਤੇ ਵੀਹ ਜੂਨ ਉੱਨੀ ਸੌ ਨੜਿਨਵੇਂ ਨੂੰ ਇਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਅਤੇ ਆਹ ਤੋਪਾਂ ਤੋਪਾਂ ਵਾ ਬਾਹ ਵਗੈਰਾ ਪਈਆਂ ਅਤੇ ਇੱਧਰ ਹੈ ਜੀ, ਅਤੇ ਉਹ ਸ਼ਹੀਦੀ ਸਥਾਨ ਹੈ ਸਾਰਿਆਂ ਦੇ ਉੱਥੇ। ਉੱਥੇ ਸਾਰੀਆਂ ਸਮਾਧੀਆਂ ਲਾ ਰੱਖੀਆਂ ਨੇ ਜਿਹੜੇ ਵੀ ਜਾਂ ਨੌਜਵਾਨ ਸ਼ਹੀਦ ਹੋਏ ਸੀਗੇ ਜੰਗ ਵੇਲੇ। ਤਾਂ ਇੱਥੇ ਮਿੱਤਰੋ ਹਰੇਕ ਨੌਜਵਾਨ ਦੀਆਂ ਸਮਾਧੀਆਂ ਬਣਾਈਆਂ ਹੋਈਆਂ ਨੇ। ਮਤਲਬ ਜਿਵੇਂ ਤੁਸੀਂ ਦੇਖ ਸਕਦੇ ਹੋ ਆਹ ਸਾਹਮਣੇ ਵਾਲੇ, ਇਹਨਾਂ ਦਾ ਨਾਮ ਸੀਗਾ ਦਿਲਬਾਗ ਸਿੰਘ, ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਗਿਆਰਾਂ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ, ਗਿਆਰਾਂ ਫਰਵਰੀ ਦੋ ਹਜ਼ਾਰ ਅਠਾਰਾਂ ਨੂੰ। ਮਤਲਬ ਕਿ ਅਲੱਗ-ਅਲੱਗ ਡੇਟ ਦੇ ਅਲੱਗ-ਅਲੱਗ ਇੱਥੇ ਸਮਾਧੀਆਂ ਬਣਾਈਆਂ ਹੋਈਆਂ ਨੇ ਅਤੇ ਮਤਲਬ ਕਿ ਇਹ ਸਾਰੇ ਉੱਨੀ ਸੌ ਨੜਿਨਵੇਂ ਵਾਲੇ ਹੈ ਨਹੀਂ ਗੇ। ਤਾਂ ਇੱਥੋਂ ਆਪਾਂ ਨੂੰ ਇਹ ਪਤਾ ਲੱਗਦਾ ਦੇਖੇ ਤੋਂ, ਪਰ ਮੈਨੂੰ ਪਹਿਲਾਂ ਹੀ ਪਤਾ ਲੱਗਿਆ ਸੀ ਵੀ ਸਾਰੇ ਜਿੰਨੇ ਵੀ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਾਰਿਆਂ ਦੇ ਨਾਂ ਐਵੇਂ ਲਿਖੇ ਹੋਏ, ਪਰ ਇੱਥੇ ਅਲੱਗ-ਅਲੱਗ ਡੇਟ ਲੱਗੀਆਂ ਹੋਈਆਂ ਨੇ, ਡੇਟਾਂ ਅਲੱਗ-ਅਲੱਗ ਨੇ ਇੱਥੇ ਸਾਰਿਆਂ ਦੀਆਂ। ਜਿਵੇਂ ਕਿਸੇ ਦੀ ਛੇ ਜੁਲਾਈ ਦੋ ਹਜ਼ਾਰ ਵੀਹ ਹੈ, ਇੱਕੀ ਨਵੰਬਰ ਦੋ ਹਜ਼ਾਰ ਅਠਾਰਾਂ ਹੈ ਅਤੇ ਗਿਆਰਾਂ ਦਸ ਅਕਤੂਬਰ ਉੱਨੀ ਸੌ ਅਠਾਸੀ, ਕੁਛ ਇਸ ਤਰ੍ਹਾਂ ਦਾ ਇੱਥੇ ਮਾਹੌਲ ਜਿਹਾ ਰਹਿ ਜਾਂਦਾ। ਬਾ ਬਾਕੀ ਇੱਥੇ ਘਾਹ 'ਤੇ ਚੜ੍ਹਨ ਨੂੰ ਮਨ੍ਹਾ ਕੀਤਾ ਸਾਰਿਆਂ ਨੇ ਅਤੇ ਇੱਥੇ ਕੰਟੀਨ ਵੀ ਹੈਗੀ ਹੈ, ਵਾਸ਼ਰੂਮ ਵਗੈਰਾ ਵੀ ਸਾਰਾ ਕੁਛ ਹੈਗਾ। ਅਤੇ ਜਿਵੇਂ ਆਹ ਗਰਾਊਂਡ ਰਹਿ ਗਿਆ, ਇੱਥੇ ਜਾਣ ਤੋਂ ਮਨ੍ਹਾ ਕੀਤਾ ਇਹਨਾਂ ਨੇ ਵੀ ਤੁਸੀਂ ਜੇ ਇਹਨਾਂ ਨੇ ਕਿਹਾ ਵੀ ਤੁਸੀਂ ਫੋਟੋ ਵਗੈਰਾ ਲੈਣੀ ਹੈ, ਵੀਡੀਓ ਬਣਾ, ਤੁਸੀਂ ਬਾਹਰ ਬਾਹਰ ਵੀਡੀਓ ਬਣਾ ਸਕਦੇ ਹੋ। ਜੇ ਫੋਟੋ ਲੈਣੀ ਹੈ ਤਾਂ ਸਟੈਂਡਿੰਗ ਪੋਜੀਸ਼ਨ 'ਚ, ਕੋਈ ਮਤਲਬ ਕਿ ਪੋਜ਼ ਵਗੈਰਾ ਨਹੀਂ ਮਾਰਨਾ, ਕੁਛ ਇਹੋ ਜਿਹਾ ਨਹੀਂ ਮਾਰਨਾ ਜਿਹਦੇ ਨਾਲ ਇਹਨਾਂ ਨੂੰ ਫਰਕ ਪਵੇ, ਹੈ ਨਾ, ਵੀ ਆਪਾਂ ਨੂੰ ਬੋਲ ਬੋਲ ਸਕਣ ਵੀ। ਉਹ ਕਹਿੰਦੇ ਅਕੇਲੀ ਓਨਲੀ ਸਟੈਂਡਿੰਗ ਪੋਜੀਸ਼ਨ। ਇੱਧਰ ਵੀ ਜਾਣ ਤੋਂ ਇਹ ਵੈਸੇ ਮਨ੍ਹਾ ਕਰਦੇ ਆ। ਅਤੇ ਖਾਸ ਧਿਆਨ ਰੱਖਿਆ ਗਿਆ ਇਸ ਜਗ੍ਹਾ ਦਾ, ਬਹੁਤ ਹੀ ਸੋਹਣੀ ਜਗ੍ਹਾ ਬਣਾਈ ਵੀ ਹੈ। ਆਸੇ ਪਾਸੇ ਬਹੁਤ ਸੋਹਣੇ ਪਹਾੜ ਰਹਿ ਜਾਂਦੇ ਆ, ਬਰਫੀਲੇ ਪਹਾੜ, ਮਰੇ ਹੋਏ ਪਹਾੜ, ਮੁਰਦਾ ਪਹਾੜ ਅਤੇ ਰੰਗ ਬਿਰੰਗੇ ਪਹਾੜ, ਹਰੇ ਪਹਾੜ।
ਆਏ ਬਾਕੀ ਵਾਰ ਮੈਮੋਰੀਅਲ ਦੇ ਜਿਹੜਾ ਸਾਹਮਣੇ ਆ, ਤੇ ਇੱਥੇ ਵੀਡੀਓ ਅਲਾਊਡ ਨਹੀਂ ਹੈਗੀ, ਨਾ ਫੋਟੋਗ੍ਰਾਫੀ ਅਲਾਊਡ ਹੈ, ਬਸ ਸਿਰਫ ਦੇਖ ਕੇ ਆ ਸਕਦੇ ਆ। ਤੇ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਆਪਾਂ ਵੀ ਵੀਡੀਓ ਨਹੀਂ ਬਣਾਵਾਂਗੇ, ਨਾ ਫੋਟੋ ਖਿੱਚਾਂਗੇ, ਬਸ ਦੇਖ ਕੇ ਆਵਾਂਗੇ ਇਕੱਲਾ। ਤੇ ਇਹ ਬਹੁਤ ਹੀ ਵੱਡਾ ਝੰਡਾ ਲੱਗਿਆ ਹੋਇਆ ਆਪਣੇ ਇੰਡੀਆ ਦਾ। ਇਹ ਸਾਹਮਣੇ ਆ ਰਿਹਾ ਗਿਆ ਹਟ ਆਫ ਰਿਮੈਂਬਰੈਂਸ, ਮਤਲਬ ਕਿ ਇੱਥੇ ਸਾਰਿਆਂ ਦੀ ਫੋਟੋ ਵਗੈਰਾ ਲੱਗੀ ਹੋਈਆਂ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਫੋਟੋ, ਕਿਹੜੀ ਬਟਾਲੀਅਨ 'ਚ ਸੀਗੇ, ਕਿਵੇਂ ਇਹਨਾਂ ਦੀ ਸ਼ਹੀਦੀ ਪ੍ਰਾਪਤ ਹੋਈ, ਕਿਵੇਂ, ਮਤਲਬ ਕਿ ਸਾਰਾ ਕੁਝ A to Z ਇਹਨਾਂ ਦੇ ਇੱਥੇ ਲਿਖਿਆ ਹੋਇਆ ਹੈ। ਜਦੋਂ ਆਪਾਂ ਜਦੋਂ ਆਪਾਂ ਐਂਟਰ ਕਰਦੇ ਹਾਂ ਸਾਹਮਣੇ ਵਾਰ ਮੈਮੋਰੀਅਲ 'ਚ, ਇੱਧਰ ਦੀ ਐਂਟਰੈਂਸ ਹੈ, ਤਾਂ ਆਪਣੇ ਖੱਬੇ ਪਾਸੇ ਐਗਜ਼ਿਟ ਹੈ। ਤਾਂ ਇਹ ਕੁਛ ਨਹੀਂ ਲਿਜਾਣ ਦਿੰਦੇ, ਜਿਵੇਂ ਬੈਗ ਬੂਗ ਰਹਿ ਗਏ, ਕੁਛ ਵੀ ਨਹੀਂ ਲਿਜਾਣ ਦਿੰਦੇ। ਆਪਦਾ ਖਾਣ ਪੀਣ ਨੂੰ ਲਿਜਾ ਸਕਦੇ ਹੋ ਬਾਹਰ ਰੱਖ ਕੇ ਹੱਥ 'ਚ, ਤੇ ਪਾਣੀ ਪੂਣੀ ਲਿਜਾਣਾ ਉਹ ਲਿਜਾ ਸਕਦੇ ਹੋ। ਜਿਹੜਾ ਸਾਹਮਣੇ ਰਹਿ ਗਿਆ ਸਟ੍ਰੇਟ ਫਾਰਵਰਡ ਜਾ ਕੇ ਅੱਗੇ, ਤੇ ਇਹਨੂੰ ਕਹਿੰਦੇ ਆ ਵਿਜੇ ਪਥ। ਤੇ ਇਹਦੇ ਆਸੇ ਪਾਸੇ ਵੀ ਜਿਹੜਾ ਸਾਹਮਣੇ ਜਿਹੜਾ ਵਿਜੇ ਪਥ ਰਹਿ ਗਿਆ, ਤੇ ਉੱਥੇ ਵੀਹ ਜਣਿਆਂ ਦੇ ਸਟੈਚੂ ਲੱਗੇ ਨੇ, ਜਿਹੜੇ ਕਿ ਵੀਹ ਦੇ ਵੀਹ ਉਸ ਵਾਰ ਵਾਰ ਦੇ ਕੈਪਟਨ ਸੀਗੇ। ਮਤਲਬ ਕਿ ਜਿਵੇਂ ਕੋਈ ਸੌ ਦੋ ਸੌ ਬੰਦਾ ਇੱਕ ਕੈਪਟਨ ਹੇਠ ਆ ਗਿਆ, ਸੌ ਦੋ ਸੌ ਬੰਦਾ ਇੱਕ ਕੈਪਟਨ ਹੇਠ ਆ ਗਿਆ, ਉਸ ਕਰਕੇ ਉਸ ਦੇ ਇਹ ਕੈਪਟਨ ਸਨ। ਤੇ ਇਹ ਸੀ ਆਪਣੇ ਕਾਰਗਿਲ ਵਾਰ ਮੈਮੋਰੀਅਲ ਜੀ। ਤੇ ਥੋੜ੍ਹੀ ਕੰਬਣੀ ਤਾਂ ਛਿੜਦੀ ਹੈ ਵੀ ਮਤਲਬ ਕਿ ਕਿਵੇਂ ਨੌਜਵਾਨਾਂ ਨੇ ਇੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀਗੀਆਂ, ਤੇ ਲੂੰ ਕੰਡਾ ਜਿਹਾ ਖੜ੍ਹਾ ਹੁੰਦਾ ਹੈਗਾ। ਤੇ ਇਹਨਾਂ ਕਰਕੇ ਆਪਾਂ ਅੱਜ ਇਹ ਸੜਕਾਂ 'ਤੇ ਫਿਰਦੇ ਹਾਂ। ਜੇ ਉਦੋਂ ਕਾਰਗਿਲ ਦੀ ਵਾਰ ਨਾ ਲੱਗਦੀ ਤੇ ਇਹ ਹਿੱਸਾ ਪਾਕਿਸਤਾਨ ਕੋਲ ਹੀ ਰਹਿਣਾ ਸੀ, ਤੇ ਆਪਾਂ ਇੱਥੇ ਨਾ ਫਿਰਦੇ ਹੁੰਦੇ, ਇਹ ਜਗ੍ਹਾ ਆਪਾਂ ਘੁੰਮ ਨਹੀਂ ਸਕਣੀ ਸੀ। ਲੋ ਵੀ ਮਿੱਤਰੋ, ਅਸੀਂ ਬੁਲਟ ਪਾਸੇ ਲਾ ਕੇ ਤੇ ਖੜ੍ਹੇ ਹਾਂ ਅਸੀਂ ਜਿੱਥੇ ਆ ਲਿਖਿਆ welcome tourism development authority Kargil. ਇੱਥੋਂ ਲੇਹ ਰਹਿੰਦੇ ਤਿੰਨ ਸੌ ਤੇਰਾਂ ਕਿਲੋਮੀਟਰ। ਤੇ ਹੋਰ ਮੇਨ ਮੇਨ ਕਿਹੜਾ ਬਈ, ਕਾਰਗਿਲ ਤੋਂ ਆ ਗਏ ਅਸੀਂ ਚੁਰਾਸੀ ਕਿਲੋਮੀਟਰ। ਕਾਰਗਿਲ ਤੋਂ ਚੱਲੇ ਸੀ ਅਸੀਂ ਸਵੇਰੇ ਦਸ ਵਜੇ ਤੇ ਵੱਜ ਗਏ ਆ ਢਾਈ, ਦੋ ਚਾਲੀ ਹੋ ਗਏ। ਤੇ ਇੰਨੇ ਟਾਈਮ 'ਚ ਅਸੀਂ ਚੁਰਾਸੀ ਕਿਲੋਮੀਟਰ ਹੀ ਆਏ ਆ, ਰੁਕਦੇ ਰੁਕਾਉਂਦੇ ਤੇ ਨਜ਼ਾਰੇ ਆਉਂਦੇ ਰਹੇ, ਨਜ਼ਾਰੇ ਜਾਂਦੇ ਰਹੇ ਆ। ਤੇ ਆਹ ਪਹਾੜ ਰਹਿ ਗਏ ਜੀ ਥੋੜ੍ਹੇ ਥੋੜ੍ਹੇ ਕਸ਼ਮੀਰ ਵਾਲੇ ਤੇ ਥੋੜ੍ਹੇ ਥੋੜ੍ਹੇ ਲੇਹ ਵਾਲੇ। ਪਹਾੜ ਇੱਥੇ ਬਹੁਤ ਸੋਹਣੇ ਨੇ। ਤੇ ਹੋਰ ਕੀ ਦਿਖਾਉਣ ਵਾਲਾ ਬਈ, ਇੱਥੇ ਥੋੜ੍ਹੀ ਅੱਗੇ ਜਾ ਕੇ ਬਰਫ਼ ਵੀ ਆਊਗੀ, ਕਿਉਂਕਿ ਅੱਗੇ ਜਾ ਕੇ ਜੋਜੀਲਾ ਪਾਸ ਹੈਗਾ, ਜਿਹੜਾ ਕਿ ਆਪਣਾ ਬਰਫੀਲਾ ਹੈਗਾ, ਪਹਾ ਬਰਫੀਲ ਬਹੁਤ ਬਰਫੀਲਾ ਇਲਾਕਾ ਰਹਿ ਗਿਆ। ਤੇ ਸਾਡੇ ਆਉਂਦੇ ਹੋਏ ਦੀ ਐਂਟਰੀ ਤਾਂ ਵੈਸੇ ਹੋਈ ਨਹੀਂ, ਪਰ ਜਿਹੜੇ ਇੱਧਰੋਂ ਲੇਹ ਵਾਲੀ ਸਾਈਡ ਜਾ ਰਹੇ ਨੇ ਉਹਨਾਂ ਦੀ ਐਂਟਰੀ ਹੋਊਗੀ। ਤੇ ਇੱਥੇ ਅੱਗੇ ਜਾ ਕੇ ਦਿਖਾ ਦਿੰਦਾ ਤੁਹਾਨੂੰ, ਬਾਈਕਰਾਂ ਦਾ ਪੂਰਾ ਹੜ੍ਹ ਹੀ ਆਇਆ ਪਿਆ ਇੱਥੇ ਤਾਂ ਮੇਰੇ ਵੀਰੇ, ਬਾਈਕਰਾਂ ਦਾ ਹੜ੍ਹ ਹੀ ਆਇਆ ਪਿਆ ਜਮਾਂ। ਸਾਰੇ ਹਿਮਾਲਿਅਨ, ਸਾਰੇ ਹਿਮਾਲਿਅਨ, ਬਾਕੀ ਇੱਕ ਦੋ ਕੁ ਟਰੰਪ ਰਹਿ ਗਏ, ਟ੍ਰੈਂਪ ਰਹਿ ਗਏ। ਹਿਮਾਲਿਅਨ ਚਾਰ ਸੌ ਦਸ, ਹਿਮਾਲਿਅਨ ਚਾਰ ਸੌ ਦਸ ਸਿਰੇ ਹੀ ਲੱਗੀ ਪਈ ਆ ਬਾਬੇ ਸਿਰਾ।
ਇਹਨੂੰ ਕਹਿੰਦੇ biker hood, biker hood we are good. ਸਿਰਾ ਬਾਬੇ ਸਿਰਾ, ਇੱਕ ਨੰਬਰ ਮਾਹੌਲ ਇੱਥੇ, ਇੱਕ ਨੰਬਰ। ਟਰੱਕ ਟਰੁੱਕ ਜਾਂ ਮੈਂ ਤਾਂ ਸੋਚਿਆ ਰਾਤ ਨੂੰ ਚੱਲਦੇ ਤੇ ਇੱਥੇ ਤਾਂ ਦਿਨ ਹੀ ਬੜੇ ਚੱਲੀ ਜਾਂਦੇ ਨੇ। ਬਾਈਕਰ ਹੀ ਬਾਈਕਰ ਖੜੇ ਬਾਬੇ, ਬਾਈਕਰ ਹੀ ਬਾਈਕਰ ਆ। ਵਾਹ ਜੀ ਵਾਹ। ਸੋਨਮਾਰਗ ਦੀ ਟਨਲ 'ਚ ਤੁਹਾਡਾ ਸਵਾਗਤ ਹੈ ਜੀ। ਬਾਹਰੋਂ ਬਹੁਤ ਸੋਹਣੀ ਲੱਗ ਰਹੀ ਸੀ, ਪਰ ਫੋਨ ਕੱਢਣ ਦਾ ਮੌਕਾ ਨਹੀਂ ਮਿਲਿਆ ਕਿਉਂਕਿ ਇੱਕਦਮ ਮੋੜ ਤੋਂ ਬਾਅਦ ਆ ਗਈ ਇਹ, ਤੇ ਨਾਲ ਹੀ ਪੁਲਿਸ ਖੜੀ ਸੀ, ਤਾਂ ਕਰਕੇ ਆਪਾਂ ਫੋਨ ਨਹੀਂ ਕੱਢਿਆ। ਤੇ ਜਦੋਂ ਆਪਾਂ ਵਿੱਚ ਵੜ ਗਏ ਹੁਣ ਟਨਲ ਦੇ, ਫਿਰ ਆਪਾਂ ਕੱਢ ਲਿਆ ਜੀ ਫੋਨ ਤੇ ਬਹੁਤ ਹੀ ਮਨਮੋਹਕ ਵਿਊ। ਇਹਨੂੰ ਕਹਿੰਦੇ ਸੋਨਮਾਰਗ ਟਨਲ, ਜਿਹਦੀ ਕਿ ਲੰਬਾਈ ਹੈਗੀ ਹੈ ਕੁਛ ਨਾ ਕੁਛ ਤਾਂ ਹੈਗੀ, ਪਰ ਮੈਨੂੰ ਨਹੀਂ ਪਤਾ। ਤੇ ਪੰਜਾਹ ਕਿਲੋਮੀਟਰ ਦੀ ਇੱਥੇ ਦੱਸੀ ਜਾ ਰਹੀ ਹੈ ਜੀ ਸਪੀਡ ਲਿਮਿਟ ਹੈ, ਪੰਜਾਹ ਕਿਲੋਮੀਟਰ ਦੀ ਇੱਥੇ ਸਪੀਡ ਲਿਮਿਟ ਹੈ, ਤੇ ਆਪਾਂ ਪੰਜਾਹ ਕਿਲੋਮੀਟਰ ਤੇ ਹੀ ਚੱਲ ਰਹੇ ਹਾਂ। ਤਾਂ ਸੋਹਣੀ ਤੇ ਖੂਬਸੂਰਤ ਟਨਲ ਹੈ ਜੀ। ਮਿੱਤਰੋ, ਜਦੋਂ ਇਹੋ ਜਿਹਾ ਵਿਊ ਦੇਖਦੇ ਆ ਸਾਰੇ ਦੁੱਖ ਟੁੱਟ ਜਾਂਦੇ ਆ। ਕੋਲ ਦੀ ਆਪਣੇ ਵਗ ਰਿਹਾ ਸਿੰਧ ਰਿਵਰ, ਜਿਹੜੇ ਵਗ ਰਿਹਾ ਇਹਨੂੰ ਕਹਿੰਦੇ ਸਿੰਧ ਰਿਵਰ, ਤੇ ਆਸੇ ਪਾਸੇ ਬਹੁਤ ਹੀ ਜ਼ਿਆਦਾ ਹਰਿਆਲੀ। ਜਦੋਂ ਦੇ ਕਸ਼ਮੀਰ 'ਚ ਵੜੇ ਆ ਜੋਜੀਲਾ ਪਾਸ ਤੋਂ ਲੈ ਕੇ ਹੁਣ ਤੱਕ ਤਕਰੀਬਨ ਅੱਸੀ ਕੁ ਕਿਲੋਮੀਟਰ ਹੋ ਗਏ ਨੇ, ਤੇ ਸੁੱਖ ਦਾ ਸਾਹ ਲਿਆ, ਨਹੀਂ ਤਾਂ ਮਾੜੀ ਮਾੜੀ ਗੱਲ ਕਰਕੇ ਸਾਡਾ ਸਾਹ ਚੜ੍ਹਨ ਲੱਗ ਗਿਆ ਸੀਗਾ। ਤੇ ਓਕੇ ਰਿਪੋਰਟਾਂ ਨੇ ਜੀ, ਬਿਲਕੁਲ ਓਕੇ ਰਿਪੋਰਟਾਂ ਨੇ। ਲਓ ਵੀ ਮਿੱਤਰੋ ਬੇਲੀ, ਅਸੀਂ ਪਹੁੰਚ ਗਏ ਸੀਗੇ ਡਲ ਲੇਕ। ਡਲ ਲੇਕ ਪਹੁੰਚ ਗਏ ਤੇ ਅਸੀਂ ਰੂਮ ਵਗੈਰਾ ਲੱਭ ਲਿਆ, ਤੇ ਇਹ ਤੋਂ ਬਾਅਦ ਅਸੀਂ ਰੂਮ 'ਚ ਜਾਂਦੇ ਹਾਂ। ਤੇ ਅਸੀਂ ਪਹੁੰਚ ਗਏ ਤਕਰੀਬਨ ਸੱਤ ਕੁ ਵਜੇ, ਟਾਈਮ ਹੋ ਰਿਹਾ ਸਾਢੇ ਸੱਤ ਵਜੇ ਦਾ। ਤੇ ਇੱਥੋਂ ਦੀ ਡਲ ਲੇਕ ਹੈ ਜਿਹੜੀ ਥੋੜ੍ਹੀ ਮਤਲਬ ਕਿ ਮਸ਼ਹੂਰ ਤਾਂ ਬਹੁਤ ਹੈ, ਤੇ ਪਰ ਕਰਾਊਡ ਬਹੁਤ ਰਹਿੰਦਾ ਇੱਥੇ, ਬਹੁਤ ਨਜਾਇਜ਼ ਮਤਲਬ ਕਿ ਨਜਾਇਜ਼ ਕਰਾਊਡ ਰਹਿੰਦਾ ਇੱਥੇ। ਤੇ ਥੋੜ੍ਹਾ ਮਤਲਬ ਕਿ ਅੱਜ ਮਿੱਟੀ ਜ਼ਿਆਦਾ ਪੈ ਗਈ ਸਾਡੇ ਮੂੰਹਾਂ ਜਿਹਾਂ 'ਤੇ। ਤੇ ਜਦੋਂ ਆਪਾਂ ਲੰਘਦੇ ਸੋਨਮਾਰਗ, ਸੋਨਮਾਰਗ ਤੋਂ ਅੱਗੇ ਸ਼੍ਰੀਨਗਰ ਤੱਕ ਬਹੁਤ ਹੀ ਕਚੀੜਾ ਭਚੀੜਾ ਰਾਹ ਹੈਗਾ, ਬੜਾ ਨਜਾਇਜ਼ ਹੀ ਹੈ ਨਾ। ਤੇ ਤਾਂ ਕਰਕੇ ਸਾਨੂੰ ਟਾਈਮ ਥੋੜ੍ਹਾ ਉੱਥੇ ਜ਼ਿਆਦਾ ਲੱਗ ਗਿਆ, ਮਤਲਬ ਕਿ ਜਿੱਥੇ ਅਸੀਂ ਘੰਟੇ ਦੀ ਵਾਟ ਨਿਬੇੜਨੀ ਸੀ ਉੱਥੇ ਸਾਨੂੰ ਦੋ ਘੰਟੇ ਲੱਗ ਗਏ।
ਚਲੋ ਕੋਈ ਗੱਲ ਨਹੀਂ, ਤੇ ਸ਼ਹਿਰੀ ਏਰੀਆ ਸੀ ਤਾਂ ਕਰਕੇ ਟਾਈਮ ਲੱਗ ਗਿਆ ਮਿੱਤਰੋ। ਤੇ ਮੂੰਹ ਹੱਥ ਧੋ ਕੇ, ਸਮਾਨ ਵਗੈਰਾ ਰੱਖ ਕੇ, ਸਮਾਨ ਵਗੈਰਾ ਸਾਰਾ ਪਿੱਛੇ ਪਿਆ ਹਲੇ, ਤੇ ਆਪਾਂ ਜਾਂਦੇ ਹਾਂ ਡਲ ਲੇਕ ਘੁੰਮਣ, ਆਸੇ ਪਾਸੇ ਘੁੰਮਾਂਗੇ। ਤਾਂ ਆਹ ਵਾਲੇ ਪੈਡੈਸਟਰੀਅਨ ਵੇ ਆ ਜਿਹੜਾ, ਇੱਥੇ ਘੁੰਮਾਂਗੇ ਆਪਾਂ। ਤੇ ਜਿਹੜਾ ਜੇ ਆਪਾਂ ਪਹਾੜਾਂ ਦੀ ਗੱਲ ਕਰ ਲਈਏ, ਸ਼੍ਰੀਨਗਰ 'ਚ ਬਹੁਤ ਘੱਟ ਹੀ ਪਹਾੜ ਰਹਿ ਗਏ, ਥੋੜ੍ਹਾ ਪਲੇਨ ਏਰੀਆ ਜ਼ਿਆਦਾ ਹੈ। ਇੱਧਰਲੇ ਪਾਸੇ ਤਾਂ ਬਹੁਤ ਹੀ ਘੱਟ ਪਹਾੜ ਨੇ, ਜਿਹੜੇ ਪਹਾੜ ਰਹਿ ਗਏ ਉਹ ਇੱਧਰਲੇ ਪਾਸੇ ਰਹਿ ਗਏ ਆ, ਪਿੱਛੇ ਪਿੱਛੇ ਬਸ। ਤੇ ਹੁਣ ਆਪਾਂ ਮਾੜਾ ਮੋਟਾ ਸਮਾਨ ਸਮੂਨ ਰੱਖ ਕੇ, ਸਾਰਾ ਸਮਾਨ ਰੱਖ ਕੇ ਤੇ ਆਪਾਂ ਜਾਂਦੇ ਹਾਂ ਘੁੰਮਣ ਘੁੰਮਣ। ਤੇ ਸਿਨੇਮੈਟਿਕ ਸ਼ਾਟ ਤੁਸੀਂ ਮਾੜੇ ਮੋਟੇ ਰਾਤ ਦੇ ਨਜ਼ਾਰੇ ਲਿਓ ਡਲ ਲੇਕ ਦੇ, ਕਸ਼ਮੀਰ ਦੇ। ਇਸ ਵਲੋਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਚੰਗਾ ਜੀ, ਸਤਿ ਸ੍ਰੀ ਅਕਾਲ।
ਓਏ, ਉਹ ਤੋੜਦਾ ਨਹੀਂ ਓਏ, ਮੈਂ ਮੇਰੇ ਮਾਨ ਤੇ ਆਇਆ। ਓਏ ਓਏ, ਖੜ ਜਾ, ਖੜ ਜਾ।